ਓਏ, ਇਹ ਤੇ ਐਂ ਲੱਗਣ ਡਿਆ ਜਿੱਦਾਂ ਨਾਲੇ ਚੋਂ ਬਾਹਰ ਆਇਆ ਹੁੰਦਾ।
ਓ ਭਰਾ।
ਇੰਜਣ ਇਹਦਾ ਹੋਣਾ ਵਾ।
ਆਹੋ।
ਓ ਭਰਾ, ਜਿੱਦਾਂ ਦੀ ਤੇਰੀ ਗੱਡੀ ਦੀ ਕੰਡੀਸ਼ਨ ਐ, ਮੈਨੂੰ ਲੱਗਦਾ ਇੰਜਣ ਈ ਨਹੀਂ ਹੋਣਾ ਵਿੱਚ।
ਕੀ ਮਤਲਬ? ਐਦਾਂ ਦੀ ਬਣਾਉਣੀ ਕਿ ਖਲੋਤੀ ਸੋਹਣੀ ਲੱਗੇ।
ਓ ਯਾਰ, ਵੋਟਾਂ 'ਚ ਖਲੋਣੀ ਏ?
ਓ ਯਾਰ, ਹੈਲੋ ਮਿਸਤਰੀ, ਓ ਗੱਡੀ ਬਣਾਉਣ ਡਿਆ ਵਾਂ।
ਲੈ, ਹੋਰ ਥੱਲੇ ਪਾਸਪੋਰਟ ਬਣਦੇ ਆ ਭਾ?
ਕਿਹੋ ਜਿਹੀਆਂ ਗੱਲਾਂ ਕਰਨ ਡਿਆ ਯਾਰ।
ਇਹ ਤੇ ਭਾ ਘੱਟਾ ਈ ਬੜਾ ਜੰਮਿਆ, ਇਹ ਕੀ ਗੱਲ, ਘੱਟਾ ਸਟਾਰਟ ਵਾ ਇਹ?
ਯਾਰ, ਟਾਈਮ ਨਹੀਂ ਲੱਗਾ ਗੱਡੀ ਧਵਾਉਣ।
ਅੰਦਰੋਂ ਤੇ ਗੱਡੀ ਨਗਰ ਕੌਂਸਲ ਵਾਲਿਆਂ ਦੀ ਲੱਗਣ ਡਈ ਐ। ਉਹ ਗੰਦੀ ਬੜੀ ਐ ਯਾਰ। ਇੱਥੋਂ ਮਾਰਦੀ ਏ ਧੂੰਆਂ?
ਆਹੋ, ਆਹੋ।
ਇਹਦੇ ਵੇਖਾਂ ਭਲਾ ਠਾਂਹ ਹੋ ਕੇ, ਕੋਈ ਬੀੜੀ ਤੇ ਨਹੀਂ ਪੀਣ ਡਿਆ।
ਉਹ ਤੂੰ ਮਕੈਨਿਕ।
ਗੰਦੀ ਬੜੀ ਗੱਡੀ ਆ ਤੇਰੀ, ਕੀਤੀ ਕੀ ਗੱਲ ਏ, ਫਿਲਮ 'ਚ ਕੰਮ ਕਰਕੇ ਆਈ ਆ? ਹੋਰ ਕੀ ਐ, ਇਹਦਾ ਕੰਮ ਕੀ ਐ?
ਹੋਰ ਨਾ ਯਾਰ, ਇਹ ਗੱਡੀ ਜੋ ਚਲਾਈ ਦੀ ਆ ਨਾ।
ਆਹੋ।
ਯਾਰ, ਇੱਕ ਵੱਖੀ ਨੂੰ ਖਿੱਚਦੀ ਐ।
ਉਧਰ ਨੂੰ ਜਾਂਦੀ ਆ?
ਆਹੋ।
ਇਹਨੂੰ ਕਬਾੜ ਖਿੱਚਦਾ ਵਾ ਭਾ।
ਹਾਂਜੀ, full video candy studio YouTube channel ਤੇ, ਤੇ ਫੇਸਬੁੱਕ ਤੇ ਵੀ ਕੈਂਡੀ ਸਟੂਡੀਓ ਵੇਖੋ ਜਾ ਕੇ।